ਜੈ ਸ਼੍ਰੀ ਸ਼ਾਮ, ਜੈ ਜੈ ਸ਼੍ਰੀ ਸ਼ਾਮ, ਬੋਲ ਸਾਚੇ ਦਰਬਾਰ ਕੀ।
ਅੱਜ ਸ਼੍ਰੀ ਸ਼ਾਮ ਸੇਵਾ ਮੰਡਲ ਨੇ ਜੋ ਸ਼੍ਰੀ ਖਾਟੂ ਸ਼ਾਮ ਜੀ ਦਾ ਅੱਜ ਜਨਮ ਦਿਹਾੜਾ ਹੈ, ਉਹ ਬੜੇ ਚਾਅ ਨਾਲ ਮਨਾ ਰਹੇ ਨੇ। ਅੱਜ ਇਹ ਜਿਹੜਾ ਜਨਮ ਦਿਹਾੜਾ ਹੈ, ਇਹ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ। ਇਹ ਜੋ ਪ੍ਰਭੂ ਹੈ, ਇਹ ਜੋ ਦ- ਸਾਡਾ ਦੁੱਖ ਦਰਦ ਦੂਰ ਕਰਦੇ ਨੇ। ਇਹਨਾਂ ਨੂੰ ਕਿਹਾ ਗਿਆ ਹੈ ਵੀ ਇਹ ਕਲਯੁਗ ਦੇ ਜਿਹੜੇ ਹੈਗੇ ਨੇ ਵਿੱਚ ਆਏ ਨੇ। ਇਹ ਸਭ ਦੇ ਜਿਹੜੀ ਜਿਹੜਾ ਇਹਨਾਂ ਨੂੰ ਕੋਈ ਪੁਕਾਰ ਕਰਦਾ ਹੈ, ਉਹਦੀ ਪੁਕਾਰ ਨੂੰ ਇਹ ਪੂਰੀ ਕਰਦੇ ਨੇ। ਅੱਜ ਇਸ ਜਨਮ ਦਿਨ ਤੇ ਅਸੀਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਇਸੇ ਤਰ੍ਹਾਂ ਦੇ ਜਿਹੜੇ ਜਾਗਰਣ ਨੇ ਉਹ ਹੁੰਦੇ ਰਹਿਣ, ਤਾਂ ਕਿ ਲੋਕਾਂ ਦੇ ਵਿੱਚ ਜਾਗਰਤੀ ਆਵੇ ਵੀ ਜੋ ਕਲਯੁਗ ਦੇ ਪ੍ਰਭੂ ਨੇ, ਇਹ ਖਾਟੂ ਸ਼ਾਮ ਜੀ ਨੇ, ਇਹਨਾਂ ਦਾ ਜੋ ਗੁਣਗਾਨ ਕਰੇਗਾ ਉਹਦਾ ਬੇੜਾ ਪਾਰ ਹੋਵੇਗਾ। ਇਸ ਨਾਲ ਹੀ ਮੈਂ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸ਼ਾਮ ਪ੍ਰਭੂ ਖਾਟੂ ਵਾਲੇ ਜੀ ਦੇ ਜਨਮ ਉਤਸਵ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ।
ਸਾਨੂੰ ਪਿਛਲੇ ਡੇਢ ਸਾਲ ਤੋਂ ਅਸੀਂ ਖਾਟੂ ਸ਼ਾਮ ਜੀ ਨਾਲ ਜੁੜੇ ਹੋਏ ਹਾਂ ਅਤੇ ਇਹ ਸਾਡਾ ਦੂਸਰਾ ਜਨਮ ਦਿਨ ਬਾਬਾ ਜੀ ਦਾ ਮਨਾ ਰਹੇ ਹਾਂ, ਜੋ ਕਿ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਕਿਤੇ ਲਾਈਟਿੰਗ ਵਗੈਰਾ ਵਧੀਆ ਕੀਤੀ ਹੋਈ ਹੈ ਅਤੇ ਸੰਗਤ ਨੇ ਬਹੁਤ ਹੀ ਪਿਆਰ ਨਾਲ ਬਾਬਾ ਜੀ ਦੇ ਦਰਸ਼ਨ ਕੀਤੇ ਅਤੇ ਦਰਸ਼ਨ ਸੰਗਤਾਂ ਨੂੰ ਨਿਹਾਲ ਕੀਤਾ ਬਾਬਾ ਜੀ ਨੇ। ਅਤੇ ਜੋ ਵੀ ਬਾਬਾ ਜੀ ਦੇ ਦਰ 'ਤੇ ਆਉਂਦਾ ਹੈ, ਉਸ ਦੀ ਹਰ ਇੱਕ ਮੁਰਾਦ ਪੂਰੀ ਹੁੰਦੀ ਹੈ। ਮੈਂ ਇੰਨਾ ਕਹਿੰਦਾ ਹੋਈ, ਬੋਲੋ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਉਪਰਾਲਾ ਕਰੀਏ, ਇਕਜੁੱਟ ਹੋ ਕੇ ਲੜੀਏ, ਤਾਂ ਹੀ ਆਪਾਂ ਇਕੱਠੇ ਹੋ ਕੇ ਚੱਲਾਂਗੇ, ਤਾਂ ਹੀ ਆਪਾਂ ਇਸ ਸਮਾਜ ਦੇ ਵਿੱਚ ਅੱਗੇ ਵਧ ਸਕਾਂਗੇ।
ਅੱਜ ਖਾਟੂ ਸ਼ਾਮ ਜੀ ਦਾ ਜਾਗਰਣ ਹੈ ਤੇ ਅੱਜ ਇਹਨਾਂ ਵੱਲੋਂ ਬੜੀ ਜਿਹੜੀ ਸੇਵਾ ਕੀਤੀ ਗਈ ਹੈ, ਤਾਂ ਤੁਸੀਂ ਇਹਨਾਂ ਨੂੰ ਕਮੈਂਟ ਸੈਸ਼ਨ ਦੇ ਵਿੱਚ ਜਰੂਰ ਕਮੈਂਟ ਕਰਕੇ ਇਹਨਾਂ ਦਾ ਹੌਸਲਾ ਅਫਜ਼ਾਈ ਕਰੋ। ਬੋਲੋ ਹਾਰੇ ਕੇ ਸਹਾਰੇ ਕੀ ਜੈ। ਸ਼੍ਰੀ ਖਾਟੂ ਸ਼ਾਮ, ਜੈ ਸ਼੍ਰੀ ਖਾਟੂ ਸ਼ਾਮ, ਜੈ ਸ਼੍ਰੀ ਖਾਟੂ ਸ਼ਾਮ। ਕੈਮਰਾ ਪਰਸਨ ਨਮਨ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ।